ਲਿਮਿਟ ਮੀਨਸ ਹੱਦ। ਇੱਦਾਂ ਹੀ ਤੁਹਾਡੇ ਲਾਈਫ ਦੇ ਵਿੱਚ ਵੀ ਬਹੁਤ ਸਾਰੀਆਂ ਲਿਮਿਟਸ ਨੇ। ਉਹ ਲਿਮਿਟਸ ਜਿਹੜੀਆਂ ਤੁਸੀਂ ਆਪਣੀ ਸੋਚ ਨਾਲ ਬਣਾਈਆਂ ਹੋਈਆਂ ਨੇ, ਉਹਨਾਂ ਨੂੰ ਕਿਹਾ ਜਾਂਦਾ ਹੈ LimitingBeliefs. ਉਹ ਵਿਸ਼ਵਾਸ ਜਿਹੜੇ ਤੁਹਾਨੂੰ ਹਮੇਸ਼ਾ ਹੱਦ 'ਚ ਰੱਖਦੇ ਨੇ। ਨਾ ਚਾਹੁੰਦੇ ਹੋਏ ਵੀ ਤੁਸੀਂ ਇੱਕ ਇਹੋ ਜਿਹਾ ਦਾਇਰਾ ਬਣਾ ਲੈਂਦੇ ਹੋ ਆਪਣੇ ਆਸੇ-ਪਾਸੇ ਕਿ ਤੁਸੀਂ ਅੱਗੇ ਵੱਧ ਹੀ ਨਹੀਂ ਸਕਦੇ। ਉਹ ਸ਼ਬਦ ਜਿਹਦੇ ਵਿੱਚ ਹਮੇਸ਼ਾ ਨੈਗੇਟਿਵਿਟੀ ਛੁਪੀ ਹੁੰਦੀ ਹੈ, ਨਹੀਂ, ਤੁਹਾਡੇ LimitingBeliefs ਨਹੀਂ ਸ਼ਬਦ ਨਾਲ ਬਹੁਤ ਚੰਗੀ ਦੋਸਤੀ ਰੱਖਦੀਆਂ ਨੇ। ਫੋਰ ਐਗਜ਼ਾਮਪਲ, ਮੈਂ ਕਾਬਿਲ ਨਹੀਂ, ਮੈਂ ਅੱਗੇ ਨਹੀਂ ਵੱਧ ਸਕਦਾ, ਮੈਂ ਕੌਨਫੀਡੈਂਟ ਨਹੀਂ, ਪੈਸਾ ਮੇਰੇ ਕੋਲ ਨਹੀਂ ਰੁਕਦਾ, ਪੈਸਾ ਮੇਰੇ ਕੋਲ ਨਹੀਂ ਆਉਂਦਾ, ਮੈਂ ਇੰਨਾ ਸੋਹਣਾ ਨਹੀਂ, ਮੈਂ ਉਹ ਇਨਸਾਨ ਨਹੀਂ ਜਿਸ ਨੂੰ ਸਾਰੇ ਪਿਆਰ ਕਰਨ, ਮੈਂ ਹਮੇਸ਼ਾ ਫੇਲ ਹੁੰਨਾ। ਇਹ ਸਾਰੇ ਹੁੰਦੇ ਨੇ LimitingBeliefs. ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਸਾਰੇ ਇੱਦਾਂ ਦੇ LimitingBeliefs ਹੋਣੇ ਨੇ ਜਿਹੜੇ ਕਿ ਹਮੇਸ਼ਾ ਤੁਹਾਡੇ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਰੱਖਦੇ ਆ। ਤੁਸੀਂ ਜੋ ਸੋਚਦੇ ਹੋ ਅੰਦਰ, ਉਹੀ ਤੁਹਾਡੇ ਬਾਹਰ ਦੀ ਦੁਨੀਆ ਬਣਦੀ ਰਹਿੰਦੀ ਹੈ। ਫਿਰ ਤੁਸੀਂ ਬੈਠ ਕੇ ਸੋਚਦੇ ਹੋ ਕਿ ਮੈਂ ਇੰਨਾ ਜ਼ਿਆਦਾ ਕੋਸ਼ਿਸ਼ ਕਰ ਰਿਹਾ ਜਾਂ ਇੰਨਾ ਜ਼ਿਆਦਾ ਕੋਸ਼ਿਸ਼ ਕਰ ਰਹੀ ਹਾਂ, ਫਿਰ ਵੀ ਮੈਂ ਅੱਗੇ ਨਹੀਂ ਵੱਧ ਰਹੀ, ਮੈਨੂੰ ਓਵਰ ਥਿੰਕਿੰਗ ਹੁੰਦੀ ਹੈ, ਮੈਂ ਬਹੁਤ ਜ਼ਿਆਦਾ ਸੋਚਦਾ, ਮੈਂ ਬਹੁਤ ਜ਼ਿਆਦਾ ਸੋਚਦੀ ਹਾਂ। ਪਰ ਤੁਸੀਂ ਸੋਚਦੇ ਤਾਂ ਬਹੁਤ ਜ਼ਿਆਦਾ ਹੋ, ਪਰ ਸਹੀ ਨਹੀਂ ਸੋਚਦੇ। ਸੋ ਇਸ ਕਰਕੇ ਅੱਜ ਤੁਸੀਂ ਆਪਣੀ ਲਾਈਫ ਦੀਆਂ ਉਹ LimitingBeliefs ਨੂੰ ਦੇਖਣਾ ਹੈ ਜੋ ਤੁਹਾਨੂੰ ਇੱਕੋ ਜਗ੍ਹਾ 'ਤੇ ਰੋਕੇ ਹੋਏ ਹੈ, ਤੁਹਾਨੂੰ ਅੱਗੇ ਨਹੀਂ ਵਧਣ ਦੇ ਰਹੀ, ਤੁਹਾਡੇ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਜਿਸ ਨੇ ਰੱਖਿਆ ਹੋਇਆ। ਐਂਡ ਕਮੈਂਟ ਬਾਕਸ ਦੇ ਵਿੱਚ ਵੀ ਜ਼ਰੂਰ ਲਿਖਿਓ, ਮੈਂ ਵੀ ਦੇਖਣਾ ਚਾਹੁੰਦੀ ਹਾਂ ਇਹੋ ਜਿਹੇ ਕਿਹੜੇ LimitingBeliefs ਨੇ ਜਿਨ੍ਹਾਂ ਨੇ ਤੁਹਾਨੂੰ ਪਿੱਛੇ ਰੱਖਿਆ ਹੋਇਆ ਹੁਣ ਤੱਕ। ਐਂਡ ਇੱਦਾਂ ਦੀ ਹੋਰ ਨੌਲੇਜ ਲਈ, ਇੱਦਾਂ ਦੀ ਹੋਰ wisdom ਦੇ ਲਈ, ਇੱਦਾਂ ਹੋਰ ਐਕਸ਼ਨ ਲੈਣ ਦੇ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਕਿਉਂਕਿ ਤੁਸੀਂ ਆਪਣੀ ਲਾਈਫ ਦੀ ਟਰਾਂਸਫੋਰਮੇਸ਼ਨ ਦੀ ਜਰਨੀ ਦੇ ਵਿੱਚ ਹੋ, ਉਹ ਟਰਾਂਸਫੋਰਮੇਸ਼ਨ ਦੀ ਜਰਨੀ ਜਿੱਥੇ ਤੁਸੀਂ ਆਪਣੇ ਆਪ ਨੂੰ ਨਵੇਂ ਸਿਰੇ ਤੋਂ ਬਦਲਣਾ ਸ਼ੁਰੂ ਕਰਦੇ ਹੋ। Thank you.